ਸਤਿਨਾਮ ਵਾਹਿਗੁਰੂ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਨਾਨੀ ਨੂੰ ਵਟਣਾ ਲੱਗੇਗਾ ਹੁਣ।
ਨਾਨੀ ਨੂੰ ਵਟਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸ਼ੁਕਰ ਹੈ ਜੀ ਅੱਜ ਭਾਗਾਂ ਭਰਿਆ ਦਿਨ ਆ ਗਿਆ। ਅੱਜ ਕੁੱਲ ਦੁਨੀਆ ਕੁੱਲ ਜਹਾਨ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਸ ਘਰ ਦੇ ਵਿੱਚ ਆ ਕੇ ਚਰਨ ਪਾਣੇ ਨੇ। ਸੋ ਸਭ ਤੋਂ ਪਹਿਲਾਂ ਮੈਂ ਗੁਰਦੁਆਰਾ ਸਾਹਿਬ ਜਾ ਕੇ ਬਾਬਾ ਜੀ ਦਾ ਸਮਾਨ ਲਿਆਵਾਂ, ਚੰਦੋਆ ਸਾਹਿਬ ਲਈ ਸਟੈਂਡ ਵਗੈਰਾ ਲਿਆਵਾਂ।
ਕੀ ਕੀ ਕੀ
ਨਾਰਾਜ਼ ਹੈ ਦਾਦੀ ਨੂੰ, ਦਾਦੀ ਕੱਲ੍ਹ ਨਹੀਂ ਆਏ, ਮੈਚਿੰਗ ਕਰੀ ਵੀ ਹੈ ਦਾਦੀ ਨਾਲ।
ਦਾਦੀ ਕੋਲ ਹੈ ਉਹ ਮੈਂ ਇਹ ਕੀ
ਇਹ ਨਾਰਾਜ਼ ਹੈ ਦਾਦੀ, ਕਹਿੰਦੇ ਦਾਦੀ ਰਾਤੀ ਕਿਉਂ ਨਹੀਂ ਆਏ। ਨਾਰਾਜ਼ ਆਪਣੀ ਤਾਈ ਤੋਂ ਵੀ ਹੈ।
ਪੁੱਛੋ ਨਾ ਸਾਨੂੰ।
ਨਹੀਂ, ਮੈਂ ਪੁੱਛਣਾ ਵੀ ਨਹੀਂ ਤੁਹਾਨੂੰ ਨਾ।
ਮੇਰਾ ਕੋਈ ਕਸੂਰ ਨਹੀਂ, ਮੈਨੂੰ ਲੈ ਕੇ ਆਉਣ ਵਾਲੇ ਹੁੰਦੇ ਮੈਂ ਤਾਂ।
ਹਾਂ ਬਾਬੂ।
ਹਾਂ ਹਾਂ।
ਹਾਂਜੀ।
ਇਹ ਗੁੱਸਾ ਕਰੀ ਨਾ, ਲੇਟ ਹੋ ਗਏ ਨੇ। ਵਾਹਿਗੁਰੂ। ਬਾਬਾ ਜੀ ਦੇ ਇੱਥੇ ਸਥਾਨ ਰੈਡੀ ਹੁੰਦਾ ਹੋਇਆ, ਤਿਆਰੀਆਂ ਹੋ ਗਈਆਂ। ਬਹੁਤ ਵਧੀਆ ਲੱਗ ਰਿਹਾ, ਬੜੀ ਖੁਸ਼ੀ ਵਾਲਾ ਦਿਨ ਹੈ। ਲਓ ਜੀ, ਤੇ ਬਾਬਾ ਜੀ ਦੇ ਆਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੇ ਬੜਾ ਹੀ ਮਨ ਨੂੰ ਨਾ ਇੱਕ ਅੰਦਰੋਂ ਸੰਤੁਸ਼ਟੀ ਜਿਹੀ ਹੋਈ ਪਈ ਹੈ, ਬੜੀ ਖੁਸ਼ੀ ਹੋ ਰਹੀ ਹੈ ਨਾ। ਕੁੱਲ ਜਹਾਨ ਦੇ ਮਾਲਕ ਆ ਰਹੇ ਨੇ ਹੈ ਨਾ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਜਿਨ੍ਹਾਂ ਨੇ ਛੱਤ ਬਖਸ਼ੀ ਹੈ ਨਾ, ਰਹਿਣ ਨੂੰ ਇੱਕ ਆਸਰਾ ਬਖਸ਼ਿਆ, ਆਪਣੀ ਜਗ੍ਹਾ ਦੇ ਉੱਪਰ ਹੀ ਬਾਬਾ ਜੀ ਆ ਰਹੇ ਨੇ। ਠੀਕ ਹੈ, ਸਾਡਾ ਕੁਛ ਨਹੀਂ ਹੈ, ਦਿੱਤਾ ਵੀ ਉਹਨੇ ਅਤੇ ਉਹਦਾ ਹੀ ਹੈ ਸਾਰਾ ਕੁਝ। ਤੇ ਪਹਿਲੀ ਵਾਰ ਬਾਬਾ ਜੀ ਨੇ ਇੱਥੇ ਚਰਨ ਪਾਣੇ ਨੇ। ਮਤਲਬ ਅੱਜ ਬੜੀ ਇਮੋਸ਼ਨਲ ਜਿਹੀ ਮੂਮੈਂਟ ਹੋਈ ਹੋਈ ਹੈ ਹੈ ਨਾ। ਤੇ ਬੜਾ ਇੰਨਾ ਮਨ ਖੁਸ਼ ਹੈ ਨਾ ਅੱਜ, ਤੇ ਇਬਾਦਤ ਕਰਕੇ ਹੀ ਹੈ ਸਾਰਾ ਕੁਝ ਹੈ ਨਾ। ਇਬਾਦਤ ਮੁਬਾਰਕਾਂ ਇਬਾਦਤ ਤੁਹਾਨੂੰ ਬਹੁਤ ਬਹੁਤ, ਤੇ ਇਬਾਦਤ ਦੀ ਮੰਮੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਬਹੁਤ ਬਹੁਤ। ਗੁਰੂ ਮਹਾਰਾਜ ਆ ਰਹੇ ਨੇ।
ਸਹੀ ਗੱਲ ਹੈ। ਇਬਾਦਤ ਸਭ ਕੁਝ ਤੁਹਾਡੇ ਕਰਕੇ ਮੇਰੇ ਪੁੱਤ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ
ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਕਈ ਕੋਟ ਜਨਮਹਿ ਜੀਵਹਿ ਮਰਹਿ, ਕਈ ਕੋਟ ਬਹੁ ਜੋਨੀ ਫਿਰਹਿ, ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੇ ਥਕ ਪਾਹੇ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਲੋ ਜੀ, ਬਾਬਾ ਜੀ ਆਏ ਸੀ ਘਰੇ ਅੱਜ, ਚਰਨ ਪਾ ਕੇ ਗਏ। ਸਾਰਿਆਂ ਨੇ ਅਰਦਾਸ ਕੀਤੀ ਪਰਿਵਾਰ ਦੀ ਖੁਸ਼ਹਾਲੀ ਦੀ ਤੇ ਨਾਲ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ। ਅੱਜ ਜੋ ਵੀ ਹੈਗੇ ਆ ਉਸ ਮਾਲਕ ਦੀ ਕਿਰਪਾ ਦੇ ਅਨੁਸਾਰ ਆ, ਉਸ ਮਾਲਕ ਦੀ ਕਿਰਪਾ ਦੇ ਨਾਲ ਹੀ ਆ ਤੇ ਉਹਨਾਂ ਨੇ ਰਹਿਮਤਾਂ ਬਖਸ਼ੀਆਂ ਨੇ। ਸਵਾਸ ਚੱਲਦੇ ਨੇ, ਦੋ ਟਾਈਮ ਦੀ ਰੋਟੀ ਮਿਲ ਜਾਂਦੀ ਖਾਣ ਨੂੰ, ਉਹ ਸ਼ੁਕਰ ਮਾਲਕ ਦਾ ਜੋ ਦਿੱਤਾ ਉਹਨਾਂ ਨੇ ਸਭ ਕੁਝ ਦਿੱਤਾ। ਤੇ ਸਭ ਤੋਂ ਵੱਡਾ ਸ਼ੁਕਰਾਨ ਕਿ ਇੱਕ ਬਹੁਤ ਪਿਆਰੀ ਜਿਹੀ ਧੀ ਬਖਸ਼ੀ ਮੈਨੂੰ। ਤੇ ਕੱਲ੍ਹ ਉਹਦੀ ਪਾਰਟੀ ਹੈ ਇਬਾਦਤ ਦੀ, ਕੱਲ੍ਹ ਸਾਰੇ ਰਿਸ਼ਤੇਦਾਰ ਸੱਜਣ ਮਿੱਤਰ ਇਕੱਠੇ ਹੋਣਗੇ, ਬਹੁਤ ਇੰਜੋਏ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਸੱਜਣ ਮਿੱਤਰ ਇਕੱਠੇ ਹੋਏ ਹੋਏ ਨੇ ਇੱਥੇ ਥੱਲੇ ਗੱਦੇ ਡਾਹ ਕੇ ਬੈਠੇ ਨੇ, ਤਿਆਰੀਆਂ ਚੱਲਣ ਡੀਆਂ ਨੇ ਸੂਟਾਂ ਦੀਆਂ। ਆਹ ਮੇਰੀ 5 ਕਿਲੋ ਵਾਲੀ ਭੈਣ
ਕੰਗਣ ਕੰਗਣ 5 ਕਿਲੋ ਦਾ ਜਿਹੜਾ ਪਾਇਆ।
5 ਕਿਲੋ ਦਾ ਕੰਗਣ ਪਾਉਂਦੀ ਹੈ ਜਿਹੜੀ, ਠੀਕ ਹੈ। ਮੰਮੀ ਬੈਠੇ ਨੇ ਥੱਲੇ ਗੱਦੇ, ਉਹ ਜਿਹੜਾ ਪੋਰਟੇਬਲ ਗੱਦਾ ਲਿਆਂਦਾ ਹੈ, ਸਾਰੇ ਆਪਣਾ ਆਪਣਾ ਬੈਠੇ ਨੇ ਸਿੰਘਾਸਨ ਲਾ ਕੇ। ਇਹ ਮਹਿੰਦੀਆਂ ਮੂੰਦੀਆਂ ਡਿਸਕਸ ਹੋਣ ਡੀਆਂ ਨੇ। ਆ ਬੈਠਾ ਵੰਸ਼।
ਉਹਨੂੰ ਲੱਗਾ ਸ਼ਾਇਦ ਮੈਨੂੰ ਮਾਰਨ ਲੱਗੇ ਆ।
ਹਾਂਜੀ, ਹੁਣ ਤੁਸੀਂ ਕਿੱਥੇ ਚੱਲੇ ਹੋ? ਬਾਹਰ ਚੱਲੇ ਹੋ ਕਿਰਨ?
ਮੈਂ ਖੜੀ ਸਾਡੀ।
ਅੱਛਾ, ਇਹ ਸਾਡੀ ਮਹਿਕ ਹੈ।
ਦਿਖੀ ਨਹੀਂ ਮੈਂ ਦੇਖਾ।
ਮਹਿਕ ਲੁਕੀ ਪਈ ਸੀ ਪਰਮ ਦੇ ਪਿੱਛੇ, ਇੰਨੀ ਪਤਲੀ ਹੋ ਗਈ ਮਹਿਕ। ਵੀਰੇ ਹੁਣੀ ਆ ਰਹੇ ਨੇ, ਕਿਰਨ ਦੇ ਮੰਮੀ ਪਾਪਾ ਵੀ ਆ ਰਹੇ ਨੇ, ਭਾਜੀ ਵੀ, ਬੋਬੀ ਭਾਜੀ ਵੀ ਆ ਰਹੇ ਨੇ।
ਭਾਜੀ ਵੀ ਆ ਰਹੇ।
ਹੁਣ ਸਾਰੇ ਗੱਡਮੱਡ ਹੋ ਜਾਣਗੇ ਇੱਕ ਥਾਂ ਦੇ ਉੱਪਰ, ਬਹੁਤ ਇੰਜੋਏ ਕਰਾਂਗੇ। ਵੈਸੇ ਮਜ਼ਾ ਤਾਂ ਉਦੋਂ ਆਉਂਦਾ ਨਾ ਜਦੋਂ ਸਾਰੇ ਇਕੱਠੇ ਹੋ ਜਾਈਦਾ ਇੱਕੋ ਥਾਂ ਦੇ ਉੱਪਰ, ਹੱਲਾ ਗੁੱਲਾ ਮੱਚਦਾ ਪੂਰਾ। ਆਖਿਰਕਾਰ ਮੰਮੀ ਉਹਦੇ ਨਾਲ ਹੀ ਗਿਆ ਇਬਾਦਤ ਦੀ, ਜਿਸ ਦਿਨ ਆਪਾਂ ਪਾਰਟੀ ਕਰਨੀ ਹੈ। ਕਿੱਦਾਂ ਦਾ ਫੀਲ ਹੋ ਰਿਹਾ ਹੈ?
ਬਹੁਤ ਵਧੀਆ, ਕਦੋਂ ਟਾਈਮ ਹੀ ਆ ਗਿਆ।
ਬਹੁਤ ਵਧੀਆ ਲੱਗ ਰਿਹਾ। ਟਾਈਮ ਆ ਹੀ ਗਿਆ, ਦੇਖੋ ਆਇਆ ਗਿਆ ਟਾਈਮ ਤੇ ਲੰਘ ਵੀ ਜਾਣਾ।
ਆ ਦੇਖ ਲੈ।
ਮੰਮੀ ਨੇ ਪਾਣਾ ਗਿੱਧਾ ਉੱਤੇ ਦੰਗ ਚਕਲਕ ਦੰਗ ਦੰਗ ਚਕਲਕ ਦੰਗ। ਭੂਆ ਪਾਏਗੀ ਫਲੋਰ ਪੱਟ ਦੇਗੀ। ਤੇ ਇੱਧਰ ਤਾਈ ਕਿੱਦਾਂ ਪਿੱਛੇ? ਭਾਬੀ ਟ੍ਰੇਲਰ ਦਿਖਾਇਓ ਕਿਵੇਂ ਗਿੱਧਾ ਪਾਓਗੇ।
ਨਾ ਠੀਕ ਏ।
ਹੈ ਮਿੱਠੂ।
ਓ ਇਬਾਦਤ ਆ ਗਈ,
ਮਿੱਠਾ, ਓਏ ਮੇਰਾ ਮਿੱਠਾ।
ਇਬਾਦਤ ਆ ਗਈ, ਇਬਾਦਤ।
ਮਿੱਠੂ, ਉਹ ਦੇਖੋ, ਇੱਧਰ ਦੇਖੋ, ਇੱਧਰ ਦੇਖੋ।
ਓਏ ਪਾਪਾ, ਪਾਪਾ, ਓਏ ਛੋਨੇ ਬਾਬੂ, ਓਏ ਤੇਰੀ ਦੀ।
ਹਾਂ ਹਾਂ ਹਾਂ
ਹਾਂ ਬਾਬੂ, ਹਾਂਜੀ, ਓਏ ਛੋਨੇ, ਹਾਂ ਬਾਬੂ।
ਓਏ ਓਏ, ਪਤਾ ਲੱਗੇ ਬੁਲਾ ਰਹੇ ਤਾਂ ਐ ਹੋ ਗਈ ਹੈ, ਐਕਟਿਵ ਜੀ ਹੋ ਜਾਂਦੀ, ਐਕਟਿਵ ਹੋ ਜਾਂਦੀ, ਐਕਟਿਵ।
ਹਾਂ ਸਹੀ ਗੱਲ ਏ।
ਸਤਿ ਸ਼੍ਰੀ ਅਕਾਲ ਜੀ।
ਮੈਂ ਹੀ ਗਵਾਚ ਗਈ।
ਆ ਜਾਓ, ਆ ਜਾਓ, ਆ ਜਾਓ।
ਗਵਾਚ ਗਏ ਸੀ, ਲੱਭ ਗਿਆ।
ਤੁਸੀਂ ਤਾਂ ਇੰਨੇ ਵਾਰੀ ਆਏ, ਤੁਸੀਂ ਵੀ ਗਵਾ ਦੀ ਸੀ ਨਾਲ।
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਨਾਨੀ ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ।
ਨਾਨੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਪਾਪਾ ਆ ਹੀ ਨਹੀਂ ਰਹੇ।
ਉਹ ਆ ਗਏ
ਚਲੋ ਚਲੋ ਵੰਸ਼, ਅੰਦਰ ਚਲੋ।
ਪਰਮ ਪਿੱਛੇ ਹੋ ਜਾ।
ਭਾਜੀ ਸਟਾਪ, ਸਟਾਪ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਸਟਾਪ ਹੋ ਜਾ। ਪਹਿਲੀ ਵਾਰ ਹੈ, ਪਹਿਲੀ ਵਾਰ। ਹੋਰ ਚਲੋ ਜੀ, ਆਓ ਜੀ, ਆਓ ਜੀ, ਆਓ ਜੀ, ਆਓ।
ਸ਼ਗਨ ਤੁਸੀਂ ਦਿਓ ਸਗੋਂ।
ਤੁਸੀਂ ਦਿਓ।
ਸ਼ਗਨ ਤੁਸੀਂ ਦੇਣਾ, ਤੁਹਾਡਾ ਚੇਰੇ
ਲਓ ਜੀ, ਆ ਗਏ ਇਬਾਦਤ ਦੇ ਨਾਨਕੇ ਹੈ ਤੇ ਨੰਬਰ ਇਬਾਦਤ ਦੇ ਫੁੱਫੜ ਜੀ। ਫੁੱਫੜ ਰੁੱਸ ਜਾਂਦਾ ਹੁੰਦਾ ਨਹੀਂ ਤਾਂ ਹਰ ਫਿਲਮਾਂ ਦੇ ਵਿੱਚ। ਇਹ ਵਾਲਾ ਫੁੱਫੜ ਤੇਜ਼ ਹੈ, ਇਹ ਰੁੱਸਦਾ ਨਹੀਂਗਾ। ਐ ਆਂਦੇ ਹੀ ਫੋਨ ਤੇ ਭਾਜੀ। ਉਧਰ ਸਾਡੇ ਮੰਮੀ ਜੀ ਵੀ ਆ ਗਏ। ਪੂਰੀਆਂ ਰੌਣਕਾਂ ਲੱਗੀਆਂ ਪਈਆਂ ਨੇ। ਇਬਾਦਤ ਦੇ ਦਾਦੀ, ਦਾਦੂ, ਨਾਨੀ, ਨਾਨੂ, ਭੂਆ, ਫੁੱਫੜ, ਤਾਇਆ, ਤਾਈ, ਭੈਣ, ਭਰਾ, ਹਰਲ ਫਰਲ ਹੋਈ ਪਈ ਪੂਰੀ।
ਸਭ ਆ ਗਏ।
ਜਿੱਧਰ ਜਾਓ, ਜਿਹੜੇ ਕਮਰੇ 'ਚ ਜਾਓ, ਹਰ ਲਰ ਲਾ ਰਹੀ ਹੈ।
ਲੈ ਕੁਰਸੀ ਲਿਆ ਚੱਕ ਕੇ।
ਹਰ ਲਹਿਰ ਹੋ ਰਹੀ ਹੈ।
ਮੰਮੀ ਦੀ ਇੱਕ ਉਹ ਕਹਿੰਦੀ ਹੁੰਦੀ ਸੀ ਨਾ,
ਜੋ ਲక్ష్ਮੀ ਜੈ ਵੱਡੀਆਂ ਕੀ ਹਰਲ ਹਰਲ ਕਰਦੀ ਫਿਰਾਂ, ਜੈ ਵੱਡੀਆਂ ਹਰਲ ਹਰਲ ਕਰਦੀਆਂ ਫਿਰਾਂ।
ਸਹੀ।
ਦਾਦੀ ਕੀ ਕਹਿੰਦੀ ਸੀ?
ਨਾਨੀ, ਇੱਧਰ ਭੈਣਾਂ, ਭਰਾ।
ਉਹ ਸੀ ਮੇਰੀ ਸਹੇਲੀ ਸੀ।
ਵੈਸੇ ਇਸ ਘਰ 'ਚ ਪਹਿਲੇ ਵਾਰੀ ਆਪਣੀ ਸਾਰੀ ਫੈਮਿਲੀ ਇਕੱਠੀ ਹੋਈ।
ਸਹੀ ਗੱਲ ਏ।
ਹਾਂ, ਇਹ ਇਬਾਦਤ ਕਰਕੇ ਇਬਾਦਤ ਸਾਰਿਆਂ ਨੂੰ ਇਕੱਠਾ ਕਰਤਾ ਹੈ।
ਇਬਾਦਤ।
ਮੇਰੀ ਸੋਹਣੀ ਸੋਹਣੀ ਬੇਟੀ ਨੇ, ਸੋਹਣੀ ਸੋਹਣੀ ਬੇਟੀ ਨੇ।
ਬੈਠੋ ਮੰਮੀ, ਇੱਥੇ ਲੋਟਸ ਲਾ ਕੇ ਬਹਿ ਜਾਓ।
ਮਿੱਠੂ
ਨਾਨੀ ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਤੋਂ ਆਈ ਹਾਂ।
ਉਹ ਕਹਿੰਦੀ ਮੈਂ ਆ ਰਹੀ ਹਾਂ ਦਿੱਲੀ ਤੋਂ।
ਅੱਛਾ, ਮਹਿੰਦੀ ਦਿਖਾਇਓ ਦਾਦੀ। ਐ ਮਹਿੰਦੀਆਂ ਸ਼ੇਂਦੀਆਂ ਲਾ ਰੱਖੀਆਂ ਨੇ ਹੈ।
ਹਾਂ ਮਹਿੰਦੀ। ਹੋਰ ਕੀ।
ਭੂਆ ਨੇ ਸ਼ੁਰੂਆਤ ਕੀਤੀ ਹੈ ਮਹਿੰਦੀ ਦੀ, 5 ਕਿਲੋ ਦੀ ਮਹਿੰਦੀ।
ਪੰਜ ਮੈਂ ਕਿ ਲਿਆਦਾ ਨਾਨੀ ਦੇ ਲਾ ਦੇ।
ਹੁਣ ਮੈਨੂੰ ਲੱਗਣ ਲੱਗੀ।
ਨਾਨੀ ਨੂੰ ਵਟਣਾ ਲੱਗੇਗਾ ਹੁਣ।
ਨਾਨੀ ਨੂੰ ਵਟਣਾ।
ਸਹੀ ਗੱਲ ਹੈ।
ਇਹ ਪੜਦਾ ਪਰੇ ਕਰਦੇ, ਇਹ ਹਵਾ ਲੱਗਣ ਦੀ ਹੈ ਨਾ।
ਅਗਮ, ਅਗਮ ਇੱਥੇ ਆ ਬੇਟੇ।
ਪੜਦੇ ਖੋਲ ਵੀ।
ਆ ਨਾਨੀ ਨੂੰ ਲਾਓ ਵਟਣਾ। ਠੀਕ ਠੀਕ ਹੈ,
ਨਾਨੀ ਨੂੰ ਲਾਓ ਵਟਣਾ।
ਇਹ ਕਰਕੇ ਹੱਥ ਬਾਹਰ
ਸਹੀ ਗੱਲ ਏ। ਇਹ ਯਾਦ ਆਣਗੇ ਦਿਨ।
ਹੱਥ ਬਾਹਰ ਕੱਢ।
ਸਹੀ ਗੱਲ ਏ। ਇਹ ਕੈਪਚਰ ਹੋ ਰਿਹਾ VLOGS ਦੇ ਵਿੱਚ ਆਪਣਾ ਸਾਰਾ।
ਜਿੰਗ ਚਿਕ ਲਕ ਜਿੰਗ ਜਿੰਗ। ਮੱਥੇ ਤੇ ਚਮਕਣ ਵਾਲ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ।
ਆਏ ਕਿਵੇਂ ਸਾਰੇ ਲੱਗੇ ਬਾਹਰ ਜਿਵੇਂ ਦੇਖ ਰਹੀ ਸੀ, ਸਾਰੇ ਲੱਗੇ।
ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ।
ਸੋਹਣੀ ਹੈ।
ਗਾਓ ਅੱਗੇ, ਕਿਹਨੂੰ ਆਂਦਾ ਗਾਣਾ ਇਹ? ਮੈਂ ਤਾਂ ਇੰਨਾ ਹੀ ਆਂਦਾ, ਮੱਥੇ ਤੇ ਚਮਕਣ ਵਾਲ ਮੇਰੇ ਬੰਨਣੇ ਦੇ।
ਨਹੀਂ, ਜਦੋਂ ਘੋੜੀਆਂ ਤੇ ਉਹ ਕਰਦੇ ਨੀ ਸੁਹਾਗ, ਪੁੱਛ ਪੁੱਛ ਇੱਕ ਇੱਕ ਟੱਪਾ, ਦੋ ਦੋ ਟੱਪੇ, ਚੱਲ ਪੂਰੀਆਂ ਹੋ ਗਈਆਂ।
ਆਬਾ ਪੂਰੀ ਹੋ ਗਈ, ਹੋਰ ਕੀ। ਇੱਕ ਦਾਦਾ ਗਿਣ ਲਿਆ, ਇੱਕ ਪਿਓ ਗਿਣ ਲਿਆ, ਚਲੋ ਹੋ ਗਿਆ।
ਕਿਸੇ ਨੂੰ ਪੂਰੀ ਨਹੀਂ ਆਉਂਦੀ ਹੁੰਦੀ ਹੈ ਨਾ।
ਐਵੇਂ ਜਨਾਨੀਆਂ ਖੱਚ ਮਾਰਦੀਆਂ, ਹੋਰ ਕੀ ਕਰਦੀਆਂ।
ਜਨਾਨੀਆਂ ਖੱਚ ਮਾਰਦੀਆਂ।
ਹੋਰ ਕੀ, ਨਾ ਪੂਰੀ ਗਾਣੀ ਨਾ ਗੂਣੀ, ਐਵੇਂ ਲੱਗੀ ਰਹਿੰਦੀ ਹੈ।
ਨਾ ਸਹੀ ਗੱਲ ਏ।
ਆਹੋ।
ਰੌਣਕਾਂ ਲੱਗੀਆਂ, ਇੱਧਰ ਮਹਿੰਦੀਆਂ ਲੱਗਦੀਆਂ ਨੇ। ਨਾਨੀ ਦੇ ਲੱਗਦੀ ਹੋਈ ਮਹਿੰਦੀ, ਦਾਦੀ ਨੇ ਪਹਿਲਾਂ ਲਾ ਛੱਡੀ।
ਹੂੰ, ਇਹਦੇ ਵੀ ਲਾਓ ਹੂੰ।
ਇਹ ਵੀ ਮੈਚ, ਇਹ ਵੀ ਆਪਣੇ ਪਿਓ ਵਾਂਗੂ ਮੈਚ ਦੀ ਦੀਵਾਨੀ ਹੈ। ਹਾਂ ਬਾਬੂ, ਮੈਚ ਦੇਖ ਰਿਹਾ ਹੈ? ਤੇ ਕਿਵੇਂ ਅੱਗੇ ਹੋ ਕੇ ਮੈਚ ਦੇਖ ਰਹੀ ਹੈ?
ਦਾਦੂ ਦਾ ਢਿੱਡ ਤੇ ਸੀਟ ਬਣਾਈ ਪਈ ਹੈ ਓਏ।
ਇਹ ਆਪਣੀ ਡੈਡੀ ਦੀ ਕਾਪੀ ਹੈ।
ਦਾਦੂ ਦਾ ਢਿੱਡ ਸੀਟ ਬਣੀ ਪਿਆ।
ਹਾਂ, ਕਿੰਨੇ ਧਿਆਨ ਨਾਲ ਦੇਖ ਰਹੀ ਹੈ ਯਾਰ, ਪੂਰਾ ਜਿਵੇਂ ਸਮਝ ਆ ਰਿਹਾ ਸਾਰਾ ਇਹਨੂੰ ਹੈਂ। ਸਾਰਿਆਂ ਨੇ ਰੋਟੀ ਖਾ ਲਈ ਹੈ? ਚਲੋ ਸੋ ਜਾਓ ਫਿਰ। ਇੱਧਰ ਬੈਠੇ ਨੇ। ਆਹ।
ਹਾਂ ਓਏ ਇਬਾਦਤ, ਦਾਦੂ ਦਾ ਢਿੱਡ ਤੁਹਾਡੀ ਸੀਟ ਆ।
ਵੇਖ ਵੰਸ਼, ਤੂੰ ਕੰਡੇ ਨਾਲ।
ਵੰਸ਼, ਪਰੇ ਤੂੰ।
ਵੰਸ਼, ਤੂੰ ਕੰਡੇ ਨਾਲ।
ਵੰਸ਼, ਬਹਿ ਜਾ, ਪਰੇ ਜਾ।
ਇਹ ਵੀ ਕਰੇਗਾ ਸਟੈਪ।
ਥੱਲੇ ਗੱਦੇ ਵਿਛਾਏ ਨੇ ਆਪਾਂ। ਮੰਮੀ ਕਹਿੰਦੇ ਮੈਂ ਪਿੱਛੇ ਰਹਿ ਗਈ ਹਾਂ। ਮੰਮੀ ਵੀ ਆ ਗਏ ਉਧਰੋਂ। ਬਹੁਤ ਰੌਣਕ ਲੱਗੀ ਇੱਥੇ। ਇਬਾਦਤ ਨੇ ਰੌਣਕਾਂ ਲਾਈਆਂ, ਇਬਾਦਤ ਨੇ। ਇਬਾਦਤ ਦੀਆਂ ਵੱਡੀਆਂ ਭੈਣਾਂ ਲੱਗੀਆਂ ਨੇ।
ਲਓ ਜੀ, ਅੱਜ ਦਾ ਦਿਨ ਜਿਹੜਾ ਬਹੁਤ ਜ਼ਿਆਦਾ ਵਧੀਆ ਰਿਹਾ, ਬਹੁਤ ਜ਼ਿਆਦਾ ਇੰਜੋਏ ਕੀਤਾ ਕਿਉਂਕਿ ਬਾਬਾ ਜੀ ਘਰੇ ਆਏ ਸੀ। ਮਤਲਬ ਮਨ ਨੂੰ ਇੰਨਾ ਸਕੂਨ ਮਿਲਿਆ, ਇੰਨੀ ਸੰਤੁਸ਼ਟੀ ਮਿਲੀ ਅੱਜ ਦੇ ਦਿਨ, ਮਤਲਬ ਔਸਮ ਸੀ। ਅੱਜ ਫਸਟ ਟਾਈਮ ਸਾਰੀ ਫੈਮਿਲੀ ਇਕੱਠੀ ਹੋਈ ਆ ਤੇ ਬਹੁਤ ਜ਼ਿਆਦਾ ਆਨੰਦ ਆਇਆ। ਬਾਕੀ ਹੁਣ ਕੱਲ ਪਾਰਟੀ ਸ਼ੁਰੂ ਹੋ ਜਾਣੀ ਆ ਤੇ ਕੱਲ ਫਿਰ ਟਾਈਮ ਸਿਰ ਸੌਂਦੇ ਆ ਕਿਉਂਕਿ ਫਿਰ ਆਪਾਂ ਮਾਰਨਿੰਗ ਸਾਰਿਆਂ ਨੂੰ ਜਲਦੀ ਉੱਠਣਾ ਵਾ। ਚਲੋ ਮਿਲਦੇ ਆ ਕੱਲ ਆਪਾਂ ਪਾਰਟੀ ਦੇ ਵਿੱਚ, ਉਦੋਂ ਤੱਕ ਬਾਏ ਬਾਏ।